ਮੈਂ ਸਾਰੀ ਸੰਗਤ ਤੋਂ ਬੇਨਤੀ ਕਰਨਾ ਚਾਹੁੰਦੀ ਆ ਕਿ ਇੱਕ ਆਪਾਂ ਪੋਸਟ ਪਾਈ ਸੀ ਕਿ 14 ਤਰੀਕ ਨੂੰ ਖਨੌਰੀ ਬਾਰਡਰ ਤੇ ਕਾਫਲਾ ਲੈ ਕੇ ਜਾਣਾ ਭਗਤਾ ਭਾਈ ਤੋਂ, ਜੋ ਕਿ ਸਵੇਰੇ 9 ਵਜੇ ਤੁਰਨਾ ਹੈ। ਸੋ ਪਹਿਲਾਂ ਸਾਨੂੰ ਇਹ ਸੀ ਕਿ ਭਾਈ ਬਸੰਤ ਸਿੰਘ ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਆਏ ਨੇ ਤੇ ਉਹਨਾਂ ਦਾ ਮਾਤਾ ਦਾ ਭੋਗ ਸੀਗਾ 13 ਤਰੀਕ ਨੂੰ, ਪਰ ਉਹ ਕਿਸੇ ਕਾਰਨ ਕਰਕੇ ਹੁਣ 14 ਦਾ ਉਹਨਾਂ ਦਾ ਭੋਗ ਹੈ। ਸੋ ਸਾਰੀ ਸੰਗਤ ਨੇ ਉੱਥੇ ਵੀ ਜ਼ਰੂਰ ਹਾਜ਼ਰੀ ਲਾਉਣੀ ਹੈ ਤੇ ਆਪਾਂ ਜਿਹੜਾ ਆਪਣਾ ਪ੍ਰੋਗਰਾਮ ਸੀ ਉਹ 14 ਨੂੰ ਕੈਂਸਲ ਕਰਕੇ ਹੁਣ 15 ਤਰੀਕ ਨੂੰ ਰੱਖਿਆ ਹੈ। 15 ਤਰੀਕ ਨੂੰ ਆਪਾਂ ਭਗਤਾ ਭਾਈ ਤੋਂ ਸਵੇਰੇ 9 ਵਜੇ ਚਾਲੇ ਪਾਵਾਂਗੇ। ਸਾਰੀ ਸੰਗਤ ਨੇ ਉੱਥੇ ਵੱਧ ਤੋਂ ਵੱਧ ਹਾਜ਼ਰੀ ਭਰਨੀ ਹੈ। ਇੱਕ ਵੱਡਾ ਕਾਫਲੇ ਦੇ ਰੂਪ ਦੇ ਵਿੱਚ ਆਪਾਂ ਕਿਸਾਨ ਵੀਰਾਂ ਦੇ ਜੋ ਉੱਥੇ ਬੈਠੇ ਸੰਘਰਸ਼ ਕਰ ਰਹੇ ਨੇ ਤੇ ਉਹਨਾਂ ਕੋਲ ਜ਼ਰੂਰ ਹਾਜ਼ਰੀ ਲਵਾਉਣੀ ਆ। ਮੈਂ ਸਾਰੀ ਨੌ ਫਰੀਦਕੋਟ ਹਲਕੇ ਨੂੰ ਤੇ ਬਾਹਰੋਂ ਪੰਜਾਬ ਦੀ ਹੋਰ ਵੀ ਸੰਗਤ ਜੇ ਕਿਸੇ ਵੀ ਏਰੀਏ ਚੋਂ ਆਉਣਾ ਚਾਹੁੰਦੀ ਹੋਵੇ ਤਾਂ ਜ਼ਰੂਰ ਪਹੁੰਚਿਓ। ਆਪਾਂ ਇੱਕ ਕਾਫਲਾ ਜਿਹੜਾ ਭਗਤਾ ਭਾਈ ਤੋਂ ਸਵੇਰੇ 9 ਵਜੇ ਲੈ ਕੇ ਚੱਲਾਂਗੇ। ਸਾਰੀ ਸੰਗਤ ਨੂੰ ਬੇਨਤੀ ਆ ਕਿ ਹੁਣ ਉਹ 14 ਨੂੰ ਨਹੀਂ, 15 ਤਰੀਕ ਨੂੰ ਚੱਲੇਗਾ। ਸੋ ਸਾਰੀ ਸੰਗਤ ਨੇ ਵੱਧ ਤੋਂ ਵੱਧ ਵੱਧ ਚੜ੍ਹ ਕੇ ਆਪਣਾ ਆਉਣਾ ਹੈ ਉੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।